ਨਾਨਕ ਸਾਹਿਬ ਦਾ ਦਰਬਾਰ ਹੈ, ਜਿੱਥੇ ਵੀ ਸਾਰੇ ਪਾਤਸ਼ਾਹੀਆਂ ਦੇ ਦਰਬਾਰ ਨੇ, ਹਰ ਥਾਂ ਤੇ ਨਿਸ਼ਾਨ ਸਾਹਿਬ ਝੂਲ ਰਹੇ ਨੇ, ਝੰਡੇ ਝੂਲ ਰਹੇ ਨੇ। ਤੇ ਜਿਹੜੇ ਇੱਕ ਹੋਰ ਮਹਿਕਮਾ ਇਹ ਇਹ ਅੱਡੀ ਤੁਰ ਪਿਆ, ਸ੍ਰੀ ਗੁਰੂ ਨਾਨਕ ਦੇਵ ਦੇ ਨਾਂ ਤੇ ਗੁੰਮਰਾਹ ਕਰਦੇ ਨੇ ਤੇ ਗੁਰਦੁਆਰਾ ਸਾਹਿਬ ਨੂੰ ਠਾਠ ਕਹਿੰਦੇ ਨੇ। ਇਹ ਅਸਲ ਦੇ ਵਿੱਚ ਨਾਨਕ ਸਰੀਏ ਨਹੀਂ, ਇਹ ਠਾਠ ਕਸ਼ਰੀਏ ਨੇ। ਇਹਨਾਂ ਨੇ ਦੁਨੀਆ ਨੂੰ ਗੁੰਮਰਾਹ ਕਿੰਨਾ ਕੀਤਾ, ਦੇਖੋ ਕਿੰਨਾ ਗੁੰਮਰਾਹ ਕੀਤਾ। ਭੋਰਿਆਂ ਦੇ ਵਿੱਚ ਬੈਠ ਕੇ ਅਸੀਂ ਭਗਤੀ ਕਰਦੇ ਹਾਂ ਕਹਿੰਦੇ। ਭਗਤੀ ਮੰਨਦੇ ਹਾਂ ਕਿਸੇ ਟਾਈਮ ਭੋਰਿਆਂ ਦਾ ਕਲਚਰ ਸੀ, ਭੋਰਿਆਂ ਦਾ ਸਮਾਂ ਸੀ, ਚਲੋ ਕਰੋ, ਕੋਈ ਚਿੰਤਾ ਨਹੀਂ, ਭੋਰਿਆਂ ਦੇ ਵਿੱਚ ਭਗਤੀ ਕਰੋ, ਪਰ ਤੁਹਾਡੀ ਜਿਹੜੀ ਮਾਨਸਿਕਤਾ ਹੈ ਉਹ ਭਗਤੀ ਕਰਨ ਦੇ ਲਾਇਕ ਹੀ ਨਹੀਂ ਹੈ। ਅਨੇਕਾਂ ਉਹਨਾਂ ਦੀਆਂ ਠਾਠਾਂ ਦੇ ਵਿੱਚੋਂ ਨਸ਼ੀਲੇ ਪਦਾਰਥਾਂ ਦੇ ਨਾਲ ਨਾਲ ਅਨੇਕਾਂ ਪ੍ਰਕਾਰ ਦੀਆਂ ਆਪੱਤੀਜਨਕ ਗਤੀਵਿਧੀਆਂ ਪਾਈਆਂ ਗਈਆਂ। ਗੁਰੂ ਨਾਨਕ ਸਾਹਿਬ ਦੇ ਨਾਮ ਨੂੰ ਇਹ ਕਲੰਕਿਤ ਕਰਨ ਵਾਲੇ ਲੋਕ ਹਨ। ਇਹ ਅਸਲ ਦੇ ਵਿੱਚ ਕਿੱਥੋਂ ਪੈਦਾ ਹੋਏ ਸੀ? ਜਦੋਂ ਨਰੈਣੋ ਮਹੰਤ ਸਿੱਧੇ ਤੌਰ ਤੇ ਸਾਡੇ ਗੁਰਸਿੱਖਾਂ ਨੇ ਨਰੈਣੋ ਮਹੰਤ ਗੁਰਦੁਆਰਿਆਂ ਦੇ ਵਿੱਚੋਂ ਕੱਢ ਦਿੱਤੇ। ਜਿਹੜਾ ਮਹੰਤਵਾਦ ਸੀ, ਛਿੱਤਰ ਮਾਰ ਮਾਰ ਕੇ ਕੱਢੇ, ਮਾੜੇ ਕਰਮ ਕਰਦੇ ਸੀ। ਫਿਰ ਸੋਚਿਆ ਗਿਆ ਉਹਨਾਂ ਮਹੰਤਾਂ ਦੀਆਂ ਮੰਡਲੀਆਂ ਵੱਲੋਂ ਵੀ ਹੁਣ ਇਹਨਾਂ ਦੇ ਵਿੱਚ ਕਿਵੇਂ ਵੜੀਏ, ਕਿਵੇਂ ਵੜੀਏ ਇਹਨਾਂ ਦੇ ਵਿੱਚ। ਫਿਰ ਆਹ ਰੂਪ ਧਾਰਨ ਕਰਕੇ ਆਏ ਜਿਹੜੇ ਠਾਠ ਕਸਰੀਏ ਨੇ, ਇਹ ਨਰੈਣੋ ਮਹੰਤ ਨੇ। ਜਿਹੜੇ ਆ ਫਿਰਦੇ ਨੇ ਚਿੱਟ ਕੱਪੜੀਏ ਸਾਰੇ, ਇਹ ਨਰੈਣੋ ਮਹੰਤ ਨੇ। ਇਹ ਫਿਰ ਸਾਡਾ ਹੀ ਰੂਪ ਧਾਰਨ ਕਰਕੇ ਸਾਡੇ ਵਿੱਚ ਹੀ ਵੜ ਗਏ। ਸਾਡੇ ਲੋਕੀ ਨੇ ਜਿਹੜੇ ਉਹ ਗੁੰਮਰਾਹ ਹੋ ਗਏ। ਗੁੰਮਰਾਹ ਇੱਕ ਕਿਰਤ ਕਰਨ ਮਹਾਰਾਜ ਤਾਂ ਕਹਿੰਦੇ ਨੇ, ਮਹਾਰਾਜ ਆਪਾਂ ਨੂੰ ਕੀ ਕਹਿੰਦੇ ਨੇ, ਨਿੱਤ ਰੋਜ਼ ਦੱਸਦੇ ਨੇ ਵੀ ਭਾਈ ਨਾਮ ਜਪ, ਵੰਡ ਕੇ ਛਕ ਤੇ ਕਿਰਤ ਕਰ। ਤੈਂ ਆਪਣੀ ਜ਼ੁਬਾਨ ਦੇ ਨਾਲ ਆਪਣੇ ਹਿਰਦੇ ਚੋਂ ਨਾਮ ਜਪਣਾ ਅਕਾਲ ਪੁਰਖ ਵਾਹਿਗੁਰੂ ਦਾ, ਤੇ ਕਿਰਤ ਕਰਕੇ ਵੰਡ ਕੇ ਛਕਣਾ, ਵੰਡ ਕੇ ਛਕਣਾ, ਤੇ ਨਾਲ ਹੀ ਤੈਂ ਕਿਰਤ ਵੀ ਕਰਨੀ ਹੈ, ਨਾਮ ਵੀ ਜਪਣਾ ਤੇ ਵੰਡ ਕੇ ਵੀ ਛਕਣਾ। ਇਹ ਤਿੰਨੇ ਚੀਜ਼ਾਂ ਤੇਰੇ ਜੀਵਨ ਦੇ ਵਿੱਚ ਸੁਧਾਰ ਲਿਆ ਦੇਣਗੀਆਂ। ਤੈਨੂੰ ਕਿਸੇ ਦੇ ਖੁਰੜਿਆਂ ਨਾਲ ਜੁੜਨ ਦੀ ਲੋੜ ਨਹੀਂ। ਓ ਬੁੜੀਆਂ ਚੱਕਣਗੀਆਂ, ਦੁੱਧ ਦੇ ਡੋਲੂ ਭਰਨਗੀਆਂ, ਚੰਗੇ ਵਸਤਰ ਲੈ ਜਾਣਗੀਆਂ, ਚੰਗੇ ਫਲ ਫਰੂਟ ਲੈ ਜਾਣਗੀਆਂ, ਉਹ ਬਾਬੇ ਦੇ ਖੁਰੜਿਆਂ ਤੇ ਜਾ ਬੈਠਣਗੀਆਂ।
ਇਹ ਜਿਹੜਾ ਕਲਚਰ ਹੈ ਬਾਬਾਵਾਦ, ਅਸਲ ਦੇ ਵਿੱਚ ਗੁਰੂ ਨਾਨਕ ਸਾਹਿਬ ਨੂੰ ਤਾਂ ਅਸੀਂ ਬਾਬਾ ਜੀ ਕਹਿੰਦੇ ਹਾਂ, ਉਹ ਬਾਬਾ ਜੀ ਕਹਾਉਣ ਦੀ ਲਾਇਕ ਨੇ, ਉੱਚੀ ਥਾਂ ਤੇ ਨਹੀਂ। ਅਸੀਂ ਜਿਹੜਾ ਜਣੇ ਖਣੇ ਨੂੰ ਰੱਬ ਮੰਨੇ ਜਾਂਦੇ ਹਾਂ, ਗੁਰੂ ਨਾਨਕ ਸਾਹਿਬ ਨੇ ਇਹਨਾਂ ਸਾਰੇ ਜਿਹੜੇ ਪਖੰਡੀ ਰੱਬ ਨੇ ਇਹਨਾਂ ਨੂੰ ਹੀ ਇੱਥੋਂ ਡੱਕਰਿਆ ਸੀ, ਗੋਰਖ ਧੰਦਾ ਬੰਦ ਕਰਾਇਆ ਸੀ। ਅੱਜ ਗੋਰਖ ਧੰਦਾ ਜ਼ੋਰਾਂ ਸ਼ੋਰਾਂ ਤੇ ਫੇਰ ਗੁਰੂ ਨਾਨਕ ਸਾਹਿਬ ਤਾਂ ਕਹਿੰਦੇ ਨੇ ਜੇ ਜਿਹੜਾ ਗੁਰਬਾਣੀ ਤੋਂ ਦੂਰ ਜਾਵੇਗਾ, ਖਸਮੈ ਕਰਾ ਬਰਾਬਰੀ ਫਿਰ ਗੈਰ ਤੇ ਅੰਦਰ ਪਾਏ। ਜੇ ਆਪਣੇ ਸਾਈਂ ਖਸਮ ਦੀ, ਅਕਾਲ ਪੁਰਖ ਵਾਹਿਗੁਰੂ ਦੀ ਬਰਾਬਰੀ ਕਰਾਂਗੇ, ਫਿਰ ਸਾਡੇ ਅੰਦਰ ਗੈਰ ਦੀ ਭਾਵਨਾ ਚੱਲੇਗੀ। ਪੁਰਸ਼ ਹੈ ਭਾਵੇਂ ਇਸਤਰੀ ਹੈ, ਕੋਈ ਵੀ ਹੈ, ਤੇ ਆਪਣੇ ਪਿਓ ਦੀ ਉਲੰਘਣਾ ਕਰਦਾ ਬੱਚਾ ਤਾਂ ਦੂਜੇ ਨੂੰ ਪਿਓ ਸਮਝਣ ਦੀ ਕੋਸ਼ਿਸ਼ ਕਰੇਗਾ, ਫਿਰ ਉਹਦੇ ਅੰਦਰ ਗੈਰ ਦੀ ਭਾਵਨਾ।